ਜਿਹੜੇ ਕੈਲਗਰੀ ਸਕਾਈ ਵਿਊ ਕਨਸਟੀਚੁਐਂਸੀ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਬਣੇ ਨੇ ਤੇ ਉਹ ਸਾਡੇ ਹਾਕਮ ਕੇ ਗਵਾੜ ਦੇ ਜੰਮਪਲ ਨੇ, ਤੇ ਉਹਨਾਂ ਦੇ ਪਿਤਾ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਅੰਬੀ ਜੀ, ਉਹ ਵੀ ਪੈਂਤੀ ਚਾਲੀ ਸਾਲ ਪਹਿਲਾਂ ਸਾਡੇ ਹਾਕਮ ਕੇ ਗਵਾੜ ਦੇ ਵਿੱਚ ਕਾਉਂਸਲਰ ਬਣੇ ਸੀਗੇ। ਬੜੇ ਮਿਹਨਤੀ ਸੀ ਅੰਕਲ ਜੀ, ਉਹਨਾਂ ਨੇ ਡਿਵੈਲਪਮੈਂਟ ਬਹੁਤ ਹਾਕਮ ਕੇ ਗਵਾੜ ਦੀ ਕੀਤੀ ਸੀਗੀ। ਉਸੇ ਲੀਹਾਂ ਤੇ ਚੱਲਦੇ ਹੋਏ ਸਰਦਾਰ ਅਮਨਪ੍ਰੀਤ ਸਿੰਘ ਗਿੱਲ ਜੀ ਨੇ ਕਰੋਨਾ ਦੇ ਵਿੱਚ, ਤੁਸੀਂ ਦੇਖਿਆ ਹੀ ਹੋਊਗਾ ਫੇਸਬੁੱਕ ਦੇ ਮਾਧਿਅਮ ਨਾਲ ਵੀ ਔਰ ਨਿਊਜ਼ ਦੇ ਚੈਨਲਾਂ ਰਾਹੀਂ ਵੀ, ਕਿ ਉਹਨਾਂ ਨੇ ਕਰੇਨਾ- ਕਰੋਨਾ ਦੇ ਵਿੱਚ ਕੈਨੇਡਾ ਦੇ ਵਿੱਚ ਸੰਗਤਾਂ ਦੀ ਇੰਨੀ ਸੇਵਾ ਕੀਤੀ ਕਿ ਲੋਕਾਂ ਦੇ ਵਿੱਚ ਇੰਨੇ ਹਰਮਨ ਪਿਆਰਾ ਬਣ ਗਏ ਉਹ ਕਿ ਲੋਕਾਂ ਨੇ ਉਹਨਾਂ ਨੂੰ, ਪਹਿਲਾਂ ਐਮਐਲਏ ਦੇ ਇਲੈਕਸ਼ਨ ਉਹ ਲੜੇ ਸੀਗੇ ਪਰ ਕੁਝ ਕੁ ਵੋਟਾਂ ਨਾਲ ਰਹਿ ਗਏ ਸੀਗੇ। ਤੋਂ ਉਸ ਤੋਂ ਬਾਅਦ ਜਦੋਂ ਮੈਂਬਰ ਪਾਰਲੀਮੈਂਟ ਦੀ ਜਦੋਂ ਇਲੈਕਸ਼ਨ ਉੱਥੇ ਹੋਣੀ ਸੀਗੀ ਤੇ ਸਾਰੀਆਂ ਸੰਗਤਾਂ ਨੇ ਔਰ ਕੈਨੇਡਾ ਦੇ ਸਾਰੇ ਹੀ ਜਿਹੜੇ ਲੋਕ ਨੇ, ਉੱਥੇ ਇਕੱਲੇ ਪੰਜਾਬੀ ਨਹੀਂ ਰਹਿੰਦੇ, ਉੱਥੇ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਆਏ ਲੋਕ ਨੇ, ਉਹਨਾਂ ਨੇ ਸਰਦਾਰ ਅੰਮ੍ਰਿਤਪਾਲ ਸਿੰਘ ਅੰਬੀ ਨੂੰ ਅਹ ਦੇ ਬੇਟੇ ਸਰਦਾਰ ਅਮਨਪ੍ਰੀਤ ਸਿੰਘ ਗਿੱਲ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਕਨਸਟੀਚੁਐਂਸੀ ਤੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੋ। ਤੁਹਾਨੂੰ ਉਹ ਸਾਡੇ ਵਿੱਚ ਇੱਥੇ ਆਏ ਨੇ ਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ ਮਹਿਸੂਸ ਹੋ ਰਿਹਾ ਆਪਣੇ ਸ਼ਹਿਰ ਮੋਗੇ, ਜਿੱਥੋਂ ਦਾ ਮੇਰਾ ਜਨਮ ਆ, ਆਪਣੇ ਸ਼ਹਿਰ ਵਿੱਚ ਆਏ ਆ ਤੇ ਜਿੰਨਾ ਭਰਾਵਾਂ ਦਾ ਪਿਆਰ ਆ, ਅ, ਸਾਡੇ ਲੋਕਲ ਜਿਹੜੇ ਸਾਡੇ ਇਲੈਕਟਡ ਅਫੀਸ਼ੀਅਲ, ਬਾਕੀ ਹੋਰ ਜਿੰਨੇ ਭਰਾ ਨੇ ਸਾਡੇ ਇੱਥੇ ਪਹੁੰਚੇ ਨੇ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੇ ਸਹਿਯੋਗ ਵੀ ਬਹੁਤ ਦਿੱਤਾ, ਚਾਹੇ ਇਲੈਕਸ਼ਨ ਮੈਂ ਕੈਨੇਡਾ ਚ ਲੜ ਲੜ ਰਿਹਾ ਸੀਗਾ ਤੇ ਜਿੰਨੇ ਇੱਥੇ ਅ, ਆਪਣੇ ਸਹਿਯੋਗੀ, ਜਿੰਨੇ ਮੇਰੇ ਸ਼ਹਿਰ ਦੇ ਵਾਸੀ ਸੀ, ਰਿਸ਼ਤੇਦਾਰ, ਸਾਰਿਆਂ ਨੇ ਹੀ ਆਪਣਾ ਜ਼ੋਰ ਲਾਇਆ, ਜਿਹਦੇ ਸਦਕਾ ਜਿੱਤ ਪ੍ਰਾਪਤ ਹੋਈ ਤੇ ਅ, ਬਹੁਤ ਵਧੀਆ ਮਹਿਸੂਸ ਹੋ ਰਿਹਾ ਇੱਥੇ ਆ ਕੇ।
ਅ, ਪਹਿਲਾਂ ਤੁਸੀਂ ਐਮਐਲਏ ਵਾਸਤੇ ਟਰਾਈ ਕੀਤਾ ਸੀਗਾ ਜੀ, ਅ, ਉਸ ਵੇਲੇ ਚਲੋ ਨਹੀਂ ਚਾਂਸ ਲੱਗਿਆ, ਹੁਣ ਐਮਪੀ ਬਣੇ ਹੋ ਤੇ ਜ਼ਿਆਦਾਤਰ ਪੰਜਾਬੀਆਂ ਦੀਆਂ ਸਮੱਸਿਆ ਦੇ ਕਿੱਦਾਂ ਦੇ ਮੁੱਦੇ ਹੈਗੇ ਨੇ ਜਿਹੜੇ ਤੁਸੀਂ ਆਵਾਜ਼ ਚੱਕਣੀ ਚਾਹੁੰਦੇ ਹੋ?
ਦੇਖੋ, ਇਹ ਮੇਰਾ ਪਰਸਨਲ ਟ੍ਰਿਪ ਆ ਜਿੱਥੇ ਮੈਂ ਆਇਆ ਵਾਂ ਤੇ ਬਾਕੀ ਮੁੱਦੇ ਆਪਾਂ ਸਾਰੇ ਅਵੇਅਰ ਆ ਕੀ ਨੇ ਅੱਜ ਕੱਲ੍ਹ ਦੇ। ਅ, ਸਾਡਾ ਜੋ ਮੇਰਾ ਮੇਨ ਮੁੱਦਾ, ਜਿਸ ਜੌਬ ਲਈ ਮੈਂ ਇਲੈਕਟ ਹੋਇਆ ਵਾਂ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਨਿਭਾਵਾਂ। ਹਾਂਜੀ, ਜਿੱਥੇ ਆਪਣੇ ਬੱਚੇ ਅ, ਜੇ ਕੈਨੇਡਾ ਉਹਨਾਂ ਨੂੰ welcome ਕਰਦਾ ਸੀ, ਅ, ਤਾਂ ਕੈਨੇਡਾ ਨੂੰ ਜਿਹੜਾ ਇੱਕ ਸੁਪਨਾ ਲੈ ਕੇ ਬੱਚੇ ਜਾਂਦੇ ਸੀ, ਪਿੱਛੇ ਇਹ ਦੇਖਣ ਨੂੰ ਵੀ ਆਏ, ਉਹ ਸੁਪਨਾ ਉਹਨਾਂ ਦਾ ਪੂਰਾ ਨਹੀਂ ਹੋ ਸਕਿਆ। ਸੋ ਕੈਨੇਡਾ ਦੀ ਅ, ਸਾਡਾ ਇਹੀ ਜ਼ੋਰ ਹੁੰਦਾ ਜਦੋਂ ਸਾਡੇ ਬੱਚੇ ਉੱਥੇ ਜਾਣ, ਉਹਨਾਂ ਨੂੰ ਚੰਗਾ ਰਹਿਣ ਨੂੰ ਘਰ ਵੀ ਹੋਵੇ, ਚੰਗੀਆਂ ਜੌਬਸ ਹੋਣ, ਚੰਗੇ ਹਸਪਤਾਲ ਹੋਣ, ਚੰਗੇ ਸਕੂਲ ਹੋਣ, ਜਿੱਥੇ ਜਾ ਕੇ ਆਪਣਾ ਅ, ਕੈਨੇਡਾ ਜਾਣ ਦਾ ਜਾਂ ਕਿਸੇ ਵੀ ਮੁਲਕ ਦੇ ਵਿੱਚ ਜਦੋਂ ਜਾਂਦੇ ਆ ਤੁਸੀਂ ਉਹ ਸੁਪਨਾ ਸਾਕਾਰ ਕਰ ਸਕਣ।
ਅ, ਕਿਹਾ ਜਾਂਦਾ ਕਿ ਕੈਨੇਡਾ
ਉਹ ਉਹ ਗੱਲ ਨਹੀਂ ਰਹੀ ਜੀ ਹੁਣ ਕੈਨੇਡਾ ਦੇ ਵਿੱਚ ਬੱਚੇ ਵਾਪਸ ਆਉਣ ਲੱਗੇ। ਕੀ ਹਾਲਾਤ ਕੀ ਨੇ ਉੱਥੋਂ ਦੇ, ਕਿਸ ਤਰ੍ਹਾਂ ਰਹਿਣ ਸਹਿਣ, ਜਾਂ ਅਗਰ ਇੱਧਰੋਂ ਕੋਈ ਜਾਂਦਾ ਹੈ ਤਾਂ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਜਾਵੇ?
ਅ, ਨਹੀਂ, ਰਹਿਣ ਸਹਿਣ ਦੇਖੋ, ਗਵਰਨਮੈਂਟ ਦੀਆਂ ਪਾਲਿਸੀਜ਼ ਹੁੰਦੀਆਂ ਵਾ। ਪਹਿਲਾਂ ਜਦੋਂ ਤੁਸੀਂ ਅਨ ਅਕਾਊਂਟਡ ਤੁਸੀਂ ਇੱਕ ਇਮੀਗ੍ਰੇਸ਼ਨ ਨੂੰ ਪੂਰਾ ਖੋਲ੍ਹ ਦਿੰਦੇ ਆ, ਅ, ਜੇ ਮੰਨ ਲਓ ਦਸ ਬੰਦਿਆਂ ਦੀ ਜ਼ਰੂਰਤ ਆ ਤੇ ਤੁਸੀਂ ਉੱਥੇ ਸੌ ਸੱਦ ਲੈਣਾ ਤੇ ਉਹਦੇ ਨਾਲ ਪ੍ਰੋਬਲਮ ਦੇਖਣ ਨੂੰ ਆਈ ਸੀਗੀ, ਪਰ ਫਿਊਚਰ ਦੇ ਵਿੱਚ ਵੀ ਜਿਹੜੀ ਕੈਟਾਗਰੀ ਦੇ ਅ, ਦੀ ਜ਼ਰੂਰਤ ਹੋਊਗੀ, ਉਸ ਤਰੀਕੇ ਦੀ ਇਮੀਗ੍ਰੇਸ਼ਨ ਹਜੇ ਵੀ ਓਪਨ ਆ, ਉਸ ਤਰੀਕੇ ਦੀ ਇਮੀਗ੍ਰੇਸ਼ਨ।
ਅ, ਜਿਸ ਤਰੀਕੇ ਨਾਲ ਯੂ ਐਸ ਏ ਤੇ ਇੰਡੀਆ ਦੀ ਸੰਧੀ ਦੀਆਂ ਗੱਲਾਂ ਚੱਲਦੀਆਂ, ਕੈਨੇਡਾ ਦੇ ਨਾਲ ਵੀ ਚੱਲਦੀ ਸੀਗੀ ਵੀ ਇਦਾਂ ਦੀ ਗੱਲਬਾਤ ਹੋਏਗੀ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਅੱਜ ਕੈਨੇਡਾ ਦੇ ਨਾਲ ਇੰਡੀਆ ਦੇ ਰਿਸ਼ਤੇ ਸੋਹਣੇ ਨੇ, ਕਾਫੀ ਬਿਜ਼ਨਸ ਚੱਲ ਰਿਹਾ, ਇਸੇ ਤਰ੍ਹਾਂ ਹੋਰ ਵੀ ਚੱਲਣ, ਕਿਉਂਕਿ ਇੰਡੀਆ ਵੀ ਵਰਲਡ ਦੀ ਆਲਮੋਸਟ ਚੌਥੀ ਪੰਜਵੀਂ ਜਿਹੜੀ ਸਟਰੋਂਗੈਸਟ ਇਕਨੋਮੀ ਬਣ ਕੇ ਆਉਣਾ ਮੂਹਰੇ। ਸੋ ਇੰਡੀਆ ਦੇ ਨਾਲ ਵੀ ਇਹੀ, ਬਾਕੀ ਸਾਡਾ ਇਹੀ ਕੋਸ਼ਿਸ਼ ਹੋਊਗੀ ਜਿਹੜੇ ਸਾਡੇ ਇੱਥੋਂ ਦੇ ਬੱਚੇ ਜਾਂ ਕੈਨੇਡਾ ਦੇ ਬੱਚੇ ਆ, ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਚੱਲਣ, ਤਾਂ ਜੋ ਜਿਹੜੇ ਆਪਣੇ ਸਟੂਡੈਂਟ ਐਕਸਚੇਂਜ ਪ੍ਰੋਗਰਾਮ ਆ, ਉਹਨਾਂ ਦੇ ਤਹਿਤ ਜੋ ਵੀ ਅ, ਇੱਥੋਂ ਸਿੱਖਣ ਨੂੰ ਮਿਲਦਾ, ਇੱਥੋਂ ਸਿੱਖਣ, ਜੋ ਕੈਨੇਡੀਅਨ ਗਵਰਨਮੈਂਟ ਕੁਛ ਆਫਰ ਕਰ ਸਕਦੀ, ਜੋ ਉੱਥੋਂ ਦੀ ਟੈਕਨੋਲੋਜੀ ਆ, ਉਹ ਇੱਥੋਂ ਦੇ ਬੱਚਿਆਂ ਨੂੰ ਸਿਖਾ ਕੇ ਦੋਨੇ ਹੀ ਮੁਲਕ ਤਰੱਕੀਆਂ ਕਰਨ।
ਵੀਜ਼ਾ ਪਾਲਿਸੀ ਦੇ ਵਿੱਚ ਵੀ ਚੇਂਜਸ ਕੀਤੀ ਹੈ ਜੀ, ਕਿਸ ਤਰ੍ਹਾਂ ਦੀ ਚੇਂਜਸ ਔਰ ਕਿਸ ਤਰ੍ਹਾਂ ਅਗਰ ਇੱਧਰੋਂ ਜਾਣਾ ਹੋਵੇ ਬੱਚਿਆਂ ਨੇ, ਕਿਸ ਤਰ੍ਹਾਂ ਜਾ ਸਕਦੇ ਆ?
ਦੇਖੋ, ਮੈਂ ਇਹ- ਮੈਂ ਹੁਣੇ ਆਇਆ ਵਾਂ ਅੱਜ ਸਵੇਰ ਦੀ ਮੇਰੀ ਫਲਾਈਟ।
ਚਲੋ ਯੂਥ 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 ਨੂੰ ਕੀ ਮੈਸੇਜ ਦੋ?
ਮੈਂ ਮੈਂ ਜਿਵੇਂ ਮੈਂ ਦੱਸਿਆ ਵੀ ਇਹੀ ਆ ਵੀ ਮੇਰਾ ਪਰਸਨਲ ਫੈਮਿਲੀ ਟ੍ਰਿਪ ਆ, ਮੈਂ ਅਫੀਸ਼ੀਅਲ ਵਿਜ਼ਿਟ ਤੇ ਨਹੀਂ ਆਇਆ।
ਯੂਥ ਯੂਥ ਨੂੰ ਕੀ ਮੈਸੇਜ ਦੋਗੇ, ਜਿਹੜਾ ਯੂਥ ਨਵਾਂ ਜਾ ਰਿਹਾ?
ਮੈਸੇਜ ਇਹ ਆ ਵੀ ਪੜੋ, ਪੜ੍ਹ ਲਿਖ ਕੇ ਅ, ਬਹੁਤ ਸਾਰੀਆਂ ਹੋਰ ਕੈਟਾਗਰੀਜ਼ ਵੀ, ਜ਼ਰੂਰੀ ਨਹੀਂ ਹੁੰਦਾ ਤੁਸੀਂ ਗ੍ਰੇਡ ਬਾਰਾਂ ਕਰਕੇ ਜਾਣਾ। ਉੱਥੇ ਹੈਲਥ ਪ੍ਰੋਫੈਸ਼ਨਲ ਵੀ ਚਾਹੀਦੇ ਨੇ, ਉੱਥੇ ਇੰਜੀਨੀਅਰ ਵੀ ਚਾਹੀਦੇ ਨੇ, ਉੱਥੇ ਡਾਕਟਰ ਵੀ ਚਾਹੀਦੇ ਨੇ, ਤੇ ਇੱਥੇ ਵੀ ਤੁਹਾਡਾ ਸੋਹਣਾ ਸੁਪਨਾ ਵਾ ਤੇ ਕੈਨੇਡਾ ਦੇ ਵਿੱਚ ਵੀ ਆ। ਪੜ੍ਹੋ, ਪੜ੍ਹ ਲਿਖ ਕੇ ਮਿਹਨਤ ਕਰੋ, ਇਹੀ ਮੇਰਾ।